ਪੂਰਾ ਬੈਠਿਆ ਤਾਂ ਦੀਂਦੀ ਨਹੀਂ, ਅੰਦਰ ਪਈ ਹੋਣੀ।
ਆਹਾ ਹਾ ਹਾ,
ਕੀ ਹਾਲ ਆ ਪੂਰੇ?
ਵਧੀਆ ਵਧੀਆ। ਕਿਵੇਂ ਸਿਖਰ ਦੁਪਹਿਰੇ ਤੁਰਿਆ ਫਿਰਦਾ ਸਰੂਪ?
ਹੈਂ?
ਉਹ ਕਿਵੇਂ ਸਿਖਰ ਦੁਪਹਿਰੇ ਤੁਰਿਆ ਫਿਰਦਾ?
ਬਸ ਲੀਡਰਾਂ ਨੂੰ ਕੀ ਦੁਪਹਿਰਾ ਕੀ ਰਾਤਾਂ ਹੈ, ਸਾਡੇ ਤਾਂ ਇੱਕੋ ਜੀ ਆ ਸਾਰਾ ਕੰਮ।
ਅੱਛਾ ਅੱਛਾ,
ਹਾਂ ਆ ਗਈ।
ਤੱਤ ਜੇ ਲਿਆ ਦੀ ਪਾਉਣ ਵਾਸਤੇ ਦਵਾਈ ਚ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਹੋ?
ਹਾਂਜੀ,
ਮੈਂ ਕਿਹਾ ਮੈਂ ਕਿਹਾ ਤੱਤ ਜੇ ਪਵਾ ਦੀ ਦਵਾਈ ਚ।
ਤੱਤ
ਹੋਰ ਘਰ ਪਰਿਵਾਰ ਠੀਕ ਹੈ?
ਸਾਰੇ ਵਧੀਆ। ਲੈ ਪੂਰੇ ਤੇਰਾ ਹੂ ਪਾਣੀ
ਬਸ ਬਸ ਪੀ ਲੈ। ਹਲ ਪਟੱਕੇ ਆ ਗਿਆ ਕਿ ਟੈਲੀਫੋਨ ਕਰਕੇ ਬੁਲਾਇਆ? ਮੈਂ ਤਾਂ ਸਮਝ ਯਾਦ ਕਰਦੇ ਅੱਜ ਤੈਨੂੰ।
ਨਾ, ਬਸ ਇੱਥੋਂ ਮੁੰਡਾ ਤੀਗਾ ਤੁਹਾਡੇ ਪਿੰਡ ਦਾ ਇੱਕ, ਉਹਨੂੰ ਤਾਰ ਕੇ ਉਹਦਾ ਕੰਮ ਜਾ ਕਰਾ ਕੇ ਮੈਂ ਕਿਹਾ ਚੱਲੋ ਵੀ ਇਹ ਮਿਲ ਜਾਂਦੇ ਆ।
ਇਹ ਤੜਕੇ ਦਾ ਕਾਂ ਬੋਲੀ ਜਾਂਦੇ ਕੋਠੇ ਤੇ।
ਹੈਂ ਹਾਂ
ਰੋਟੀ ਦਾ ਟਾਈਮ ਹੈ, ਰੋਟੀ।
ਨਾ ਨਾ, ਬਸ ਸਕਿਆ ਹੋਇਆ ਪ੍ਰਸਾਦਾ ਜੀ।
ਅੱਛਾ,
ਮੈਂ ਤਾਂ ਤੜਕੇ ਦਾ ਤੇਰਾ ਅੱਜ ਯਾ
ਤੱਤ ਤਾਂ ਪੂਰੇ ਕਿਸੇ ਚੀਜ਼ 'ਚ ਹੀ ਨਹੀਂ ਰਹੇ, ਬੰਦਿਆਂ 'ਚ ਵੀ ਨਹੀਂ ਰਹੇ ਬਈ।
ਹੋਰ ਭਾਈ,
ਤਾਂ ਫੇਰ ਵੀ ਚੱਲ ਰੇਸ ਸਪਰੇ ਕਰਨੀ ਪੈਂਦੀ ਹੈ। ਹੂੰ
ਮੈਂ ਤਾਂ ਮੈਂ ਤੜਕੇ ਦਾ ਤੈਨੂੰ ਯਾਦ ਕਰੀ ਜਾਂਦੇ ਅੱਜ।
ਕਿਉਂ ਸੁੱਖ ਹੈ?
ਓਏ ਸੁੱਖ ਕਾਹਨੂੰ ਆ ਭਾਵੇਂ ਦਾ ਬਸ ਤਾਂ ਮੈਨੂੰ ਕੋਈ ਐ ਦੱਸ, ਜਿਹੜਾ ਸਾਡੇ ਘਰ ਦਾ ਕੋਈ ਸਿਆਣਾ ਸੱਪਾ ਹੋਵੇ, ਕੋਈ ਸਾਡੇ ਘਰ ਦਾ ਇਲਾਜ ਕਰੇ।
ਉਹ ਸਿਆਣਿਆਂ ਕੋਲ ਕਿਹੜਾ ਅੰਡੇ ਨੇ ਯਾਰ ਪੂਰੇ, ਆਪੇ ਹੀ ਸਿਆਣੇ ਹੋ ਜਾਓ, ਘਰ ਆਪੇ ਠੀਕ ਹੋ ਜੂ।
ਹੈਂ
ਨਿਰਾਲੇ ਬਾਬੇ ਨਾਲੋਂ ਕਿਹੜਾ ਸਿਆਣਾ?
ਆ ਫੜ ਲਓ ਸੂਸਣਾ।
ਭਾਵੇਂ ਦੇਖ,
ਇਹ ਗਈ ਨੀ ਨਰਾਲੇ ਬਾਬੇ ਵਾਲੀ ਵਾਲੇ ਤੁਹਾਡੇ ਅੰਦਰੋਂ ਘਰੋਂ ਇਹ ਚੀਜ਼ ਜੀ? ਹੈ
ਨਾ ਨਾ, ਮੈਂ ਨਹੀਂ ਗਈ ਡੇਰੇ ਉਦਣ ਦੀ।
ਮੈਂ ਤੈਨੂੰ ਮੈਂ ਕਹਿੰਦਾ ਸਰੂਪ, ਮੈਂ ਕਿਹਾ ਜਿਹੜਾ ਇੱਥੇ ਨਹੀਂ ਬੌਲਾ ਜਿਹਾ ਤੁਰਿਆ ਫਿਰਦਾ ਆਪਣੇ ਇੱਥੇ, ਕੀ ਨਾਂ ਨਹੀਂ ਉਹਦਾ,
ਹੂੰ ਨਸੱਤਰਾ ਮਿਲਿਆ ਮੈਨੂੰ ਵੀਹ ਵਾਰ ਮਿਲਿਆ।
ਨਛੱਤਰ ਉੱਥੇ ਹੀ ਬਿਮਾਰ ਹੋ ਗਿਆ।
ਅੱਛਾ ਜੀ।
ਹੋਰ
ਬੁਖਾਰ ਬਿਮਾਰ ਵੀ ਕਿਹੜੀ ਗੱਲ ਹੋਇਆ ਤਾਂ ਦੱਸ ਦੇ। ਅਸਲ ਵਿੱਚ ਭਾਈ ਉਹਨੇ ਲਾਏ ਤੇ ਕੰਪਨੀ 'ਚ ਪੈਸੇ, ਜਿਹਦੇ ਰਾਹੀਂ ਪੈਸੇ ਲਾਏ ਉਹ ਸਾਡਾ ਦੋਤਾ ਨਿਕਲਿਆ।
ਹਾਂ, ਅੱਛਾ
ਉਹ ਆਪਣੀ ਵੱਡੀ ਕੁੜੀ ਦਾ ਮੁੰਡਾ,
ਅੱਛਾ।
ਕੁਲਦੀਪ ਦਾ
ਉਹ ਕੰਜਰ ਦਾ ਭਾਈ ਮੇਰੇ ਨਾਲ ਤਾਂ ਠੱਗੀ ਮਾਰੇ ਗਿਆ ਉਦੋਂ।
ਉਹ ਸਿਉਂਖ ਜੀ, ਉਹ
ਆ
ਸਿਲਤ
ਪਰਨਾ ਜਿਹਾ ਬੰਦਾ ਜਿਹੜਾ
ਆ
ਸਿਲਤ ਜੀ, ਮੈਂ ਕਹਣਾ ਜਿੰਨਾ ਪਤਲਾ ਉਨਾ ਖੋਟਾ ਹੈ।
ਆਹੋ ਸਿਉਂਖ ਆਹੋ ਸਿਲਤਾ। ਹਾਂ ਹਾਂ,
ਤੇ ਉਹ ਮੁੱਕਰ ਗਿਆ ਤੇ ਪੈਸੇ ਪੂਸੇ ਕੱਲ ਕੋਈ ਆਪਸ ਵਿੱਚ ਮਤਲਬ ਜੱਫੋ ਜੱਫੀ ਹੋ ਗਏ ਇਹ, ਉਹਦੇ ਭਾਵੇਂ ਦਾ ਫੇਰ ਦਿਮਾਗ ਹਿੱਲ ਗਿਆ।
ਅੱਛਾ ਜੀ।
ਹੁਣ ਤੜਕੇ ਦੀ ਬਾਰ-ਬਾਰ ਉਹਦੇ ਘਰ ਵਾਲੀ ਕਾਟੋ ਕਰੀ ਜਾਂਦੀ, ਕਹਿੰਦੀ ਵੀ ਜੇ ਮੇਰੇ ਆਦਮੀ ਨੂੰ ਕੁਛ ਹੋ ਗਿਆ, ਕਹਿੰਦੀ ਮੈਂ ਤੁਹਾਡਾ ਥਾਣੇ 'ਚ ਨਾ ਧਰੂੰਗੀ।
ਹੂੰ ਸਾਡਾ ਕੀ ਨਾਂ ਧਰੇਂਗੇ ਅਸੀਂ? ਕੀ ਕਿਹਾ ਹਾਤੀ ਕਾ ਸਾਡੇ ਦੋਤੇ ਨੂੰ ਵਿਆਹ ਕੰਮ ਕਰ, ਤੁਹਾਡਾ ਕਿੱਧਰ ਹੋ ਗਈ? ਤੁਹਾਡੇ ਤਾਂ ਐਕਸ਼ਨ ਹੀ ਨਹੀਂ ਆ ਸਕਦਾ ਪੂਰੇ।
ਇਹੀ ਗੱਲ ਤਾਂ ਕੜਮਾ ਸੀ ਕਹੀ ਜਾਂਦੇ ਬਾਰ-ਬਾਰ।
ਕੀ ਕਰੀਏ ਹੁਣ
ਗੱਲ ਇਹ ਆ ਵੀ ਉਹ ਵੀ ਬਾਬੇ ਦੇ ਨਰਾਲੇ ਤੇ ਜਾਂਦੇ, ਮੈਂ ਵੀ ਜਾਂਦੀ।
ਕਾਟੋ ਕੂਟੋ ਜਿਹਨੂੰ ਕਹਿ ਦੋ ਕਿ ਪੂਛ ਕੁੱਟ ਦਾਂਗੇ। ਮੇਰੀ ਸੁਣ ਲੈ ਗੱਲ, ਕਿ ਆਪਦਾ ਜਿਹਦੇ ਨਾਲ ਜਿਹਨੇ ਠੱਗੀ ਕਰੀ ਉਹਨੂੰ ਫੜੋ।
ਫਿਰ ਤੂੰ ਹੋਰ ਸੋਨਾ ਕੰਜਰ ਦਾ ਕੀ ਹੋਇਆ, ਸਾਠ ਸਤੀ ਚੱਲ ਪਈ।
ਹਾਂ,
ਪਰਸੋਂ ਮੇਰੇ ਹਾਲੇ ਕੁੰਡੀ ਵਾਲੇ ਆ ਗਏ ਤਾਂ ਬਿਜਲੀ ਵਾਲੇ, ਉਹ ਕਹਿੰਦੇ ਬਿਜਲੀ ਬੁਜਲੀ ਦਾ ਬਿੱਲ ਭਰਿਆ ਭੁਰਿਆ ਨਹੀਂ ਗਿਆ ਹੱਥੋਂ।
ਅੱਛਾ, ਹਾਂ
ਅਸੀਂ ਤਾਂ ਦੇਤਾ ਸੀ ਮੁੰਡੇ ਨੇ ਭਾਈ ਪਨੀ ਭਰਿਆ ਭਾਈ ਨਾ ਪਨੀ ਚੜਿਆ ਚੁੜਿਆ ਨਹੀਂ ਕੰਪਿਊਟਰ ਕਪਾਟਰ ਚ।
ਆਨਲਾਈਨ ਪਤਾ ਲੱਗ ਜਾਂਦਾ ਤਾਂ।
ਤੇ ਉਦੋਂ ਬਾਅਦ ਕੀ ਉਹਦਾ ਬਿਜਲੀ ਦੇ ਥਾਂ ਸਾਡੇ ਘਰੇ ਆ ਗਏ, ਉਹ ਭਾਵੇਂ ਦੇ ਗਾਹਾਂ ਪੰਜ ਛੇ ਹਜ਼ਾਰ ਰੁਪਏ ਉਹ ਲੈ ਗਏ ਪੈਸੇ,
ਪੈਂਹਠ ਸੌ ਪੈਂਹਠ ਸੌ
ਅੱਛਾ ਜੀ,
ਪੈਂਹਠ ਸੌ ਰੁਪਏ ਲੈ ਗਏ ਹੱਥੋਂ। ਇਧਰ ਭੱਠੀ ਚੜੀ ਸੀ ਮੇਰੀ ਦਾਰੂ ਦੀ।
ਰਿਸ਼ਵਤ ਲੈ ਗਏ। ਨਾਲੇ ਕਹਿੰਦੇ ਰਿਸ਼ਵਤ ਲੈਂਦੇ ਨਹੀਂ ਹੈਗੇ, ਉਹ ਤਾਂ ਬੜੇ ਬਿਆਨ ਦਿੰਦੇ ਨੇ ਸਾਡੀ ਸਰਕਾਰ ਰਿਸ਼ਵਤ ਨਹੀਂ ਲੈਂਦੀ, ਨਾਲੇ ਰਿਸ਼ਵਤ ਦੇ ਗਏ।
ਪੈਂਹਠ ਸੌ ਰੁਪਈਆ ਲੈ ਗਏ, ਨਾਲੇ ਇਹ ਤੋਂ ਦਾਰੂ ਦੀਆਂ ਦੋ ਬੋਤਲਾਂ ਲੈ ਗਏ।
ਅੱਛਾ ਜੀ,
ਹੋਰ ਇਹਨੇ ਭੱਠੀ ਲਾ ਰੱਖੀ ਸੀ ਇੱਥੇ, ਕੀ ਕਰਾਂ, ਇਹ ਕਿਹੜਾ ਹਟਦਾ।
ਅੱਛਾ ਪੱਠੀ ਵੀ ਲਾ ਰੱਖੀ ਤੀ ਪੂਰਿਆ।
ਓਏ ਮੈਂ ਇੱਥੇ ਆਪਦੇ ਪੀਣ ਜੋਗੀ ਚੜਾ ਲਈ ਤੀ, ਦੱਸ ਹੁਣ ਕੀ ਕਰਾਂ ਮੈਂ ਹੁਣ।
ਪੂਰਿਆ ਹਾਲੇ ਸਰਕਾਰ ਆ ਉੱਪਰੀ, ਹੁਣ ਨਾ ਵੱਢ ਲਾਇਆ ਕਰ।
ਹੈਂ
ਜਦੋਂ ਆਪਣੀ ਸਰਕਾਰ ਆ ਗਈ ਚਾਹੇ ਭਾਵੇਂ ਦਾ ਠੇਕੇ ਪਾ ਲਈ, ਫਿਰ ਤੈਨੂੰ ਕੋਈ ਨਹੀਂ ਰੋਕਦਾ ਪੂਰੇ। ਇਹ ਤਾਂ ਬੇਇੱਜ਼ਤੀ ਵਾਲੀ ਗੱਲ ਹੈ।
ਮੈਂ
ਜੇ ਤੂੰ ਪੀਣੀ ਹੁੰਦੀ ਐ ਡੱਬਾ ਡੁੱਬਾ ਮੈਂ ਧਰ ਦਿਆ ਕਰੂੰ, ਆਉਂਦਾ ਜਾਂਦਾ।
ਕੁੜਮਾ ਬੇਇੱਜ਼ਤੀ ਥੋੜੀ ਥੋੜੀ ਕੀਤੀ,
ਠੀਕ ਹੈ।
ਥੋੜੀ ਥੋੜੀ ਕੀਤੀ ਮੇਰੀ ਬੇਇੱਜ਼ਤੀ, ਮੈਨੂੰ ਬਹੁਤ ਕੁੱਟਿਆ।
ਅੱਛਾ ਜੀ,
ਆਹ ਲੱਛਣੀ ਖਾਂਦੇ ਘੁੱਟ ਤੂੰ।
ਨਾ ਨਾ ਗਊ ਨੂੰ ਨਾ ਕੁਛ ਕਿਹਾ ਕਰ।
ਠਾਉਂਦੀ ਸੀ।
ਮੈਂ ਤੈਨੂੰ ਐਂ ਕਹਿੰਦੀ, ਮੈਂ ਕਿਹਾ ਦਾਰੂ ਦੀ ਵਧੀਆ ਕੱਢੀ ਹੋਈ ਪੰਜ ਲੀਟਰ ਦੀ ਪੀਪੀ ਦੀ, ਵੀ ਜਿਹੜੇ ਪੈਂਹਠ ਸੌ ਲਿਜਾਣ ਵਾਲੇ ਨੇ ਤਾਂ ਲੈ ਗਏ, ਵੀ ਘੱਟੋ ਘੱਟ ਦਾਰੂ ਤਾਂ ਮੋੜ ਦਿਓ ਸਾਡੀ ਭਾਈ ਤੁਸੀਂ।
ਦਾਰੂ ਦਾ ਤਾਂ ਕੀ ਹੱਕ ਆ ਉਹ, ਫਿਰ ਲੈ ਗਏ ਨਾਲ।
ਹੈਂ ਮੜਿਆ ਮਾੜਾ ਟੈਲੀਫੋਨ ਕਰਨਾ, ਟੈਲੀਫੋਨ ਕਰ ਮੜ ਜਾ ਐਸਕਨ ਨੂੰ ਕਰ ਦੇ,
ਹੈਂ, ਟੈਲੀਫੋਨ ਤਾਂ ਕਰ ਦਿੰਨਾ ਮੈਂ, ਆਪਾਂ ਜਾ ਹੀ ਆਉਣਿਆ। ਕਹਿੰਦਾ ਵੀ ਤੀ ਉਹ ਕਹਿੰਦਾ ਮਿਲ ਜੀ ਮੈਨੂੰ, ਮੇਰੇ ਤਾਂ ਵਧੀਆ ਕਰਦਾ।
ਮੜ ਜਾ ਐਸਕਨ ਨੂੰ ਫੋਨ ਕਰਕੇ ਐਂ ਤਾਂ ਕਹੇ ਵੀ ਤੁਸੀਂ ਦਾਰੂ ਦੀ ਦਾਰੂ ਕਿਉਂ ਚੱਕ ਰਹੇ ਭਰਪੂਰ ਦੀ।
ਖੜ ਜਾ ਮੈਂ ਕਹਿ ਦਿੰਨਾ
ਛੱਡ ਪਰੇ
ਨਹੀਂ ਛਾਪੇ ਮਾਰਨਾ ਕੰਮ ਭਲਾ ਪੁਲਿਸ
ਨਾ, ਕੋਈ ਨਾ ਫਿਰ।
ਕਾਹਨੂੰ ਬੱਬੂ ਦੇ ਪਾਪੇ, ਬੱਬੂ ਦੇ ਪਾਪੇ, ਛੱਡ ਪਰੇ, ਆਪਣੇ ਕਰਮਾਂ ਦੀ ਉਹ ਲੈ ਗਏ।
ਦਾ ਹੈ। ਹੈਂ ਖਰਚਾ ਪਹੁੰਚ ਦੇਖ ਲਿਆ ਕਿ ਨਹੀਂ ਕਿਆ ਮੇਰੇ ਸਾਲ ਦੀ ਮਰੀ ਨੇ ਚਾਵਲਾ ਫੇਰ ਏੜਾ ਕੰਮ ਅੱਗੇ ਚ
ਹੈਲੋ, ਕੀ ਹਾਲ ਆ ਗੁਰਦੇਵ? ਠੀਕ ਹੈ? ਹਾਂ ਹਾਂ ਵਧੀਆ ਵਧੀਆ। ਅੱਠ ਅੱਠ ਸੱਤ ਤੱਕ ਕਦੇ ਮਾਰੀ ਨਹੀਂ।
ਛਾਜਲੀ ਪਿੰਡ ਚ ਦੀ।
ਹਾਂ, ਕੱਲ ਛਾਜਲੀ ਆਈ ਤੀ ਗਈ। ਹਾਂ ਹਾਂ ਦਾਰੂ ਦਾ, ਹਾਂ ਦਾਰੂ ਦਾਰੂ ਲੈ ਕੇ ਆਏ ਹੋ। ਓਏ ਆਪਣੀ ਬੰਦਾ ਆਪਣੇ ਬੰਦਿਆਂ ਨੂੰ ਤਾਂ ਬਖਸ਼ ਦਿਆ ਕਰੋ। ਹਾਂ ਭਰਪੂਰ ਸਿੰਘ ਨਾਮ ਆ, ਹਾਂ
ਮੈਂ ਪੁੱਛਿਆ ਕੰਮ ਪੁਲਿਸ ਦਾ ਛਾਪੇ ਮਾਰਨਾ, ਤੁਹਾਡਾ ਕੰਮ ਬਿਜਲੀ ਦਾ, ਤੁਸੀਂ ਕਦੋਂ ਕਰਨ ਲੱਗੇ ਕੰਮ ਇਹ?
ਹਾਂ। ਨਹੀਂ ਤੁਸੀਂ ਯਾਰ ਗੁਰਦੇਵ ਕੁੰਡੀਆਂ ਫੜੋ, ਆਹ ਕੰਮ ਕਦੋਂ ਤੋਂ ਕਰ ਲਿਆ ਤੁੰਨੇ ਦਾਰੂ ਫੜਨ ਵਾਲਾ? ਅੱਛਾ ਦਫ਼ਤਰ ਚ ਹੀ ਹੈ, ਚੱਲ ਕੋਈ ਨਾ ਆਉਣੇ ਆ ਫਿਰ। ਠੀਕ ਠੀਕ ਆ ਪੂਰੇ ਗੱਲ ਹੋ ਗਈ।
ਹੂੰ
ਕਹਿੰਦਾ ਕੋਈ ਨਾ ਕੋਲ ਆ ਕੇ ਗੱਲ ਕਰ ਲਈ ਮੇਰੇ ਨਾਲ, ਸਾਮ ਹੀ ਦੇਊਗਾ ਪਰ ਕਿ ਇੱਕ ਛੱਡ ਦੋ ਲੈ ਲਈ।
ਕੁੜਮਾ ਛੱਡ ਪਰੇ, ਸਾਨੂੰ ਨਹੀਂ ਲੋੜ।
ਐਡੀ ਕੀ ਗੱਲ ਨਾ ਨਾ ਐ ਐ ਐ ਕਿਵੇਂ ਫਿਰ? ਤੁਸੀਂ ਠੀਕ ਆ, ਤੁਸੀਂ ਕੁੰਡੀ ਫੜਨਾ ਸਿੱਧੀ ਬੁੱਧੀ ਕੁੰਡੀ ਫੜੋ, ਉਹੀ ਤਾਂ ਗੱਲ ਹੈ।
ਹਾਂ ਦਾਰੂ ਕੀ ਫੜਨ ਦਾ ਕੀ ਮਤਲਬ ਹੈ?
ਨਾਲੇ ਯਾਰ ਪੂਰੇ ਮਾੜਾ ਮੋਟਾ ਡੇਢ ਕਹਿੰਦੇ ਹੁੰਦੇ ਨੇ ਗੁੜ ਘੋਲ ਲਿਆ ਕਿਲੋ ਦੋ ਕਿਲੋ ਦਾ ਕੀ ਹੈ, ਗੁੜ ਵਾਲੇ ਪਾਣੀ ਦਾ ਕੀ ਹੈ, ਗੁੜ ਹੈ।
ਗੁੜਿਆ ਹੈ।
ਆਪਾਂ ਕਿਹੜਾ ਕੋਈ ਕੈਮੀਕਲ ਵਾਲੀ ਪੀਂਦੇ ਆ? ਕੈਮੀਕਲ ਵਾਲੀ ਪੀ ਕੇ ਕਿੰਨੀਆਂ ਮੌਤਾਂ ਹੋ ਗਈਆਂ।
ਹਾ ਹਾ ਹਾ
ਮੋੜਿਆ ਕੰਮ ਬੈਠੀ ਜੀ ਖੁੱਲੀ ਫਿਰਦੀ ਆ ਮੋੜਾ।
ਦੇ ਬੇੜੀ ਕਾਹਨੂੰ ਆਪਣੀ ਹੈ ਇਹ, ਇਹ ਮੇਰੇ ਸਾਲ ਦੇ ਉੱਪਰੇ ਪਸ਼ੂ ਆ ਵੜਦੇ ਨੇ। ਨਾ ਤੇਰੀ ਭਾਏ
ਵਾ ਵਾ ਭਾਗ ਜਾ।
ਠੀਕ ਹੈ, ਹੁਣ ਤਾਂ ਨਹੀਂ ਜਾਂਦੀ ਨਰਾਲੇ ਕੋਲ?
ਠੀਕ ਹੈ। ਨਾ, ਮੈਂ ਤਾਂ ਉਦਣ ਡਰ ਜਿਹਾ ਲੱਗਣ ਲੱਗ ਪਿਆ, ਮੈਂ ਕਿਹਾ ਘਰੇ ਹੁਣ ਗੱਲ ਹੀ ਨਹੀਂ ਕਰਨੀ ਮੇਰੇ ਨਾਲ।
ਕੋਈ ਪੈਸੇ ਟੱਕੇ ਦੀ ਲੋੜ ਹੁੰਦੀ ਆ, ਪੂਰੇ ਤੋਂ ਮੰਗ, ਪੂਰਾ ਨਹੀਂ ਦਿੰਦਾ ਮੈਥੋਂ ਮੰਗਦਾ। ਉੱਤੇ ਕੀ ਗਾਛੜੇ ਹੋ ਜਾਂਦੀ ਆ ਤੂੰ। ਮੈਂ ਤਾਂ ਚੀਜ਼ ਚੜੀ ਉਹਦੇ ਤੇਰੇ ਤੇ, ਮੈਂ ਤਾਂ ਬਹੁਤਾਂ ਦੇ ਚੱਪੇ ਤੇਰੇ ਗੁੱਸੇ ਚ ਕੁਲਵੀਰ ਦੀ ਬੀਬੀ ਕੁੱਟੀ ਗਈ ਮੈਥੋਂ ਹੈ। ਉਹ ਲੜ ਕੇ ਗਾਉਣੇ ਤਲਾਂ ਦੀਆਂ ਪਿੰਨੀਆਂ ਨੂੰ ਜਿੱਥੇ ਪਾਈਆਂ ਹੋਈਆਂ ਤੇ ਉੱਥੇ ਜਿੰਦਾ ਲਾਤਾ, ਮੈਂ ਤਾਂ ਔਖਾ ਹੋ ਗਿਆ। ਆ ਕੰਮ ਨਾ ਕਰਿਆ ਕਰ, ਲੋੜ ਹੁੰਦੀ ਹੈ ਕਿਤੇ ਜਾਣਾ ਆਉਣਾ ਹੁੰਦਾ, ਮੈਨੂੰ ਕਹਿ ਦਿਆ ਕਰ।
ਚਲੋ ਉਹਦੇ ਵਿਚਾਰੀ ਦੇ ਕਾਹਨੂੰ ਮਾਰਨੇ ਸੀ।
ਉੱਤੇ ਕੀ ਆ ਦੱਸ? ਹੈਂ? ਹਾਂ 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 ਪੂਰੇ ਹਾਂ, ਆ ਜਾ ਆ ਜਾ, ਬਈ ਜਾ ਬਈ ਜਾ।
ਚੱਲੀਏ ਆਪਾਂ ਮਾ ਚੱਲੀਏ,
ਹੈਂ? ਹਾਂ, ਬਾਹਰ ਚੱਲਦੇ ਕਹਿ ਲਿਆ
ਕੱਪੜੇ ਤਾਂ ਚੱਜ ਦੇ ਪਾ ਲੈ।
ਪੀਪੀ ਚੱਕ ਲਈਏ ਪੰਜ ਲੀਟਰ ਲਈ। ਮੈਂ ਬੜੀ ਮਿਹਨਤ ਨਾਲ ਕੱਢੀ ਆ ਉਹ, ਮੇਰਾ ਪ੍ਰੋਜੈਕਟ ਲੱਗਿਆ ਹੋਇਆ ਤੇ ਜਾਮਣਾ ਜੁਮਣਾ ਮੈਂ ਵਧੀਆ ਪਾਈਆਂ ਦੀਆਂ।
ਐਨੇ ਫਿਰ ਤੂੰ ਪਾ ਲੈ ਕੱਪੜੇ, ਮੈਂ ਦੇਖਦਾ
ਭਾਈ ਕੱਪੜਿਆਂ ਨੂੰ ਕਿਸੇ ਨੂੰ ਭਾਵੇਂ ਦਾ ਉਹ ਪਾਣੀ ਤਾਂ ਨਹੀਂ ਮਿਲਿਆ ਉਹਦੇ ਚ।
ਪਾ ਲੈ ਕੱਪੜੇ, ਮੈਂ ਇੱਧਰ ਪ੍ਰੋਜੈਕਟ ਲਾ ਲੈਂਦਾ। ਚੱਲ ਚੱਲੀਏ, ਚੱਲ ਫਿਰ।
ਆ ਗਈ ਨਹੀਂ, ਚਾਹ ਧਰ ਲਈ ਲੈ ਕੇ ਆਏ
ਅੱਛਾ
ਆ ਗਏ ਮੜਾ। ਆ ਕਿਹੜੀ ਆ ਗਈ ਇਹ?
ਹੈਂ ਇਹ ਉਹ ਹੈ ਕਰਤ ਨੇ।
ਗੁਲਗਲੇ ਗੁਲ ਗੁਲਗਲੇ ਲਾ ਲੀਆਂ ਥੜੇ ਉਰੀਆਂ, ਮੈਂ ਗੁਲਗਲੇ ਖਾਊਂਗਾ।
ਅੱਛਾ।
ਹਾਂ, ਵਧੀਆ ਇਹ ਤਾਂ ਆਪਣੀ ਵਧੀਆ ਪੂਰੇ।